ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਮੈਨੂੰ ਨਾ ਥੋੜ੍ਹਾ ਜਿਹਾ ਹਿਸਟਰੀ ਦੇ ਵਿੱਚ ਇੰਟਰਸਟ ਹੈਗਾ ਆ ਕਿ ਮੈਂ ਹਿਸਟਰੀ ਪੜ੍ਹਦੇ ਹਾਂ ਤਾਂ ਵਧੀਆ ਲੱਗਦੀ ਆ, ਤੇ ਫਿਲਮਾਂ ਵੀ ਉਹੀ ਦੇਖਦੇ ਹਾਂ ਕਿ ਪੀਰੀਅਡ ਡਰਾਮਾ ਜਿਹੜੀਆਂ ਆ ਉੱਦਾਂ ਦੀਆਂ ਪਸੰਦ ਆਉਂਦੀਆਂ, ਪੁਰਾਣੇ ਜ਼ਮਾਨੇ ਦੇ ਜਿਹੜੇ ਕੋਸਟਿਊਮ, ਮਹਿਲ ਵਗੈਰਾ ਜਾਂ ਹੋਰ ਚੀਜ਼ਾਂ ਹੁੰਦੀਆਂ ਆ, ਉਹ ਚੀਜ਼ ਨੂੰ ਜਦੋਂ ਰੀਕ੍ਰੀਏਟ ਕਰਦੇ, ਉਹ ਚੀਜ਼ 'ਚ ਬੜਾ ਮਜ਼ਾ ਹੁੰਦਾ। ਪਰ ਉਹਨਾਂ ਚੀਜ਼ਾਂ ਹਿਸਟਰੀ ਪੜ੍ਹਨ ਤੋਂ ਜਾਂ ਦੇਖਣ ਤੋਂ ਬਾਅਦ ਮੈਂ ਇੱਕ ਗੱਲ ਦਾ ਅਹਿਸਾਸ ਮੈਨੂੰ ਹੋਇਆ ਥੋੜ੍ਹੇ ਦਿਨ ਪਹਿਲਾਂ ਹੀ ਕਿ ਜਦੋਂ ਕੋਈ ਚੀਜ਼ ਘਟਨਾ ਹੁੰਦੀ ਆ ਤੇ ਉਹਦੇ ਬਾਰੇ ਲਿਖਿਆ ਜਾਂਦਾ ਆ ਤੇ ਉਹ ਇੱਕ ਇਤਿਹਾਸ ਆਪਣੇ ਸਾਹਮਣੇ ਛਪਿਆ ਹੋਇਆ ਆ, ਪਿਆ ਆ। ਉਹਦੇ ਜਾਂ ਤਾਂ ਆਲੋਚਕ ਵੀ ਹੋਣਗੇ ਤੇ ਦੂਜੇ ਪ੍ਰਸ਼ੰਸਕ ਵੀ ਹੋਣਗੇ। ਆਲੋਚਕਾਂ ਤੋਂ ਜ਼ਿਆਦਾ ਮੈਨੂੰ ਇੱਦਾਂ ਲੱਗਦਾ ਹੈ ਕਿ ਜਿਹੜੇ ਪ੍ਰਸ਼ੰਸਕ ਹੁੰਦੇ ਆ ਨਾ, ਉਹ ਉਸ ਨੂੰ ਨਸ਼ਟ ਕਰ ਦਿੰਦੇ ਆ, ਕਿਉਂਕਿ ਜਦੋਂ ਇਹ ਆਪਣੇ ਇਤਿਹਾਸ ਪੜ੍ਹਦੇ ਆ ਤੇ ਉਹ ਫਿਰ ਉਹ ਤੋਂ ਐਕਸਾਈਟਿਡ ਹੋ ਜਾਂਦੇ ਆ, ਅੰਦਰ ਭਾਵਨਾ ਜਾਗ ਜਾਂਦੀ ਆ। ਤੇ ਫਿਰ ਜਦੋਂ ਅਗਲੀ ਪੀੜ੍ਹੀ ਆ ਕੇ ਫਿਰ ਉਹੀ ਇਤਿਹਾਸ ਨੂੰ ਲਿਖਣ ਦੀ ਕੋਸ਼ਿਸ਼ ਕਰਦੀ ਆ, ਤੇ ਇੱਦਾਂ ਹੁੰਦਾ ਆ ਕਿਤੇ ਨਾ ਕਿਤੇ ਕਿ ਉਹ ਆਪਣੀਆਂ ਭਾਵਨਾ ਵਿੱਚ ਪਾਉਣ ਲੱਗ ਪੈਂਦੇ ਆ, ਕਿ ਉਹਨੂੰ ਵੱਧ ਚੜ੍ਹ ਕੇ ਦੱਸਦੇ ਆ। ਹੈਂ, ਤੇ ਇੱਦਾਂ ਜਦੋਂ ਕਾਫੀ ਵਾਰ ਇੱਦਾਂ ਹੋ ਜਾਂਦਾ ਆ, ਫਿਰ ਆਪਾਂ ਨੂੰ ਜਿਹੜਾ ਅਸਲੀ ਤੱਥ ਹੁੰਦਾ ਆ ਉਹ ਗਾਇਬ ਹੋ ਜਾਂਦਾ ਹੈ ਇਤਿਹਾਸ ਦੇ ਵਿੱਚ, ਤੇ ਆਪਾਂ ਨੂੰ ਪ੍ਰਸ਼ੰਸਾ ਹੀ ਜ਼ਿਆਦਾ ਦੇਖਣ ਨੂੰ ਮਿਲਦੀ ਆ। ਇੱਦਾਂ ਮੈਨੂੰ ਮਹਿਸੂਸ ਹੋਇਆ। ਹੋਰ ਕੋਈ ਵਿਚਾਰ? ਓਕੇ ਜੀ।